ਅੰਮ੍ਰਿਤਸਰ ਦੇ Noveltychonk ਦੇ ਵਿੱਚ ਟਰੈਫਿਕ ਪੁਲਿਸ ਮੁਲਾਜ਼ਮ ਅਤੇ ਗੱਡੀ ਚਾਲਕ ਵਿੱਚ ਹੋਈ ਹਾਈ ਵੋਲਟੇਜ ਹੰਗਾਮਾ। ਸੜਕ ਤੇ ਖੜੀ ਗੱਡੀ ਨੂੰ ਵੇਖ ਟੋ ਵੈਨ ਦੇ ਨਾਲ ਚੁੱਕਣ ਦੇ ਲਈ ਆਏ ਟਰੈਫਿਕ ਪੁਲਿਸ ਮੁਲਾਜ਼ਮ, ਗੱਡੀ ਚਾਲਕ ਨੇ ਕੀਤਾ ਹੰਗਾਮਾ ਅਤੇ ਟੋ ਵੈਨ ਦੇ ਉੱਤੇ ਚੜ੍ਹ ਕੇ ਪੁਲਿਸ ਅਧਿਕਾਰੀਆਂ ਤੇ ਦਿਖਾਇਆ ਆਪਣਾ ਰੋਬ।
ਕੱਢ ਲਾ, ਕੱਢ ਲਾ ਸਾਰਾ।
ਕਾਰ ਤੇ ਕੱਢ ਸਾਲਿਆ।
ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ ਗੱਡੀ, ਤੇ ਫਿਰ ਟੋ ਹੀ ਹੋਣਗੀ, ਟੋ ਹੀ ਹੋਣਗੀ, ਹਰ ਇੱਕ ਗੱਡੀ ਟੋ ਹੋਏਗੀ। ਸ਼੍ਰੀਮਾਨ ਜੀ,
ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਭਾਜੀ, ਤੁਸੀਂ ਸਾਇਰਨ
ਲੀਗਲੀ ਆ ਜਾਓ ਤੁਸੀਂ।
ਹਾਂ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਦੇ ਦੇਣ ਤੇ ਗੱਲ ਖਤਮ ਹੋਈ।
ਕਿਹੜੀ ਗੱਲੋਂ?
ਭਾਈ ਦਿਓ 1000 ਰੁਪਏ ਦੀ ਗੱਲ ਖਤਮ।
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ, ਗੱਲ 1000 2000 ਦੀ ਕੀ ਨਹੀਂ, ਗੱਲ ਇੱਜ਼ਤ ਦੀ ਕੀ ਆਪਣੀ।
ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ।
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ, ਪਿੱਛੇ ਹੋ ਲੱਕੀ।
ਗੱਡੀ ਥੱਲੇ ਲਾ, ਬਾਅਦ ਅਗਲੀ ਗੱਲ ਕਰ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ ਹਾਂਜੀ, ਕਰਾਓ ਕਰਾਓ chalan, chalan ਕਰਾਓ, ਡਾਊਨ ਕਰਾਂਗੇ। ਹਾਂਜੀ, ਕਰ ਲਓ ਡਾਊਨ, ਡਾਊਨ ਕਰੋ, ਲਿਆਓ chalan ਬੁੱਕ ਲਿਆਓ, ਲਿਆਓ chalan ਬੁੱਕ ਲਿਆਓ ਯਾਰ।
ਲਿਆ, ਮੈਂ ਕਰਾ
ਲਿਆਓ, ਕਰ ਦਿੰਦੇ।
ਠੀਕ ਹੈ, ਅਗਲਾ ਵੀ ਸਹੀ ਹੈ।
ਹੂਟਰ ਦਵਾਂਗੇ ਕਿਨਾਂ ਦਾ, ਜਦੋਂ ਗੱਡੀ ਰੋਡ ਤੇ ਲੱਗੀ ਹੈ, ਕੋਈ ਹੈ ਹੀ ਨਹੀਂ ਹੈ।
ਕਹਿੰਦੇ ਅੰਦਰ ਜਾ।
ਕਰਤੀ ਹੈ ਮਾਂ ਦੇ ਭਾਈ ਸਾਨੂੰ। ਕਰ ਦਿਓ ਡਾਊਨ, ਕਰ ਦਿਓ,
ਡਾਊਨ ਕਰ ਦਿਓ, ਡਾਊਨ।
ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। 2 ਮਿੰਟ ਲਈ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ 2 ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ 2 ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ 2 ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ 2 ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ, ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ? ਘੜੀ ਵੇਖ ਕੇ 2 ਮਿੰਟ ਲੱਗੇ ਜੇ ਭਾਜੀ, 2 ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਪਈ, ਕੀ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਸਾਡੇ ਨਾਲ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ 2 ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਹੈ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਤੁਹਾਡੀ ਜਿਹੜੀ ਗਲਤ ਪਾਰਕ ਹੋਈ ਕਿ ਗਲਤ?
ਗੱਡੀ ਭਾਜੀ ਮੇਰੀ ਇੱਥੇ ਪਾਰਕ ਹੋਈ ਆ।
ਨਹੀਂ,
ਨੋ ਪਾਰਕਿੰਗ ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ, ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਐਵੇਂ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ। ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ, ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ, ਪਹਿਲਾਂ ਗੱਡੀ ਥੱਲੇ ਹੀ ਖੜੀ ਸੀ।
ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ, ਇਹ ਗੁੰਡਾਗਰਦੀ ਕਰਦੇ ਹੋ।
ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ 5-700 ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ 2 ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ 2 ਮਿੰਟ।
ਹਾਂ
ਨਹੀਂ, ਸਾਨੂੰ ਨਹੀਂ ਪਤਾ ਇਹ 2 ਮਿੰਟ ਲਈ ਗਿਆ ਸੀ। ਜਦੋਂ ਅਸੀਂ ਆਏ, ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਅਮਨਦੀਪ ਦੇ ਫਿਰ
ਗਲਤ ਤਰੀਕੇ ਨਾਲ ਪਾਰਕ ਹੋਈ
ਗਲਤ
ਬਣਾਓ ਥੱਲੇ ਜਰਾ ਸਾਹਮਣੇ
ਗੱਡੀ,
ਗਲਤ ਤਰੀਕੇ ਨਾਲ ਲੱਗੀ,
ਜਿਹਦਾ ਪੱਤਰਕਾਰ ਵੀ ਆਪਣੇ ਭਰਾ ਦੇ ਗਏ ਯਾਰ।
ਤੁਸੀਂ ਕਿਉਂ ਕਰ ਲਈ ਹੈ?
ਇਹਨਾਂ ਦੀ ਗੱਡੀ ਮੇਰੀ ਲੱਗੇ ਟੋ ਕਰਨ
ਗਲਤ ਤਰੀਕੇ ਨਾਲ ਲੱਗੀ।
ਉਹ ਤੁਸੀਂ ਲੈ ਕੇ ਜਾ ਰਹੇ ਜੇ?
ਇੱਥੇ
ਹਾਂ,
ਲੈ ਕੇ ਜਾ ਰਹੇ?
ਆਪਾਂ ਖੜੇ ਇਹ ਬਿਲਕੁਲ ਇਹਦੇ
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਸਰ, ਇਹ ਆਂਦੇ ਅਸੀਂ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ।
ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੀ ਕੀਤੀ ਹੋਈ।
ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ ਉਹਨਾਂ ਦੇ ਵਿੱਚ, ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ, ਨਹੀਂ ਰਹਿਣਾ।
ਠੀਕ।